ਮੈਮ, ਲਿਖਦਾ ਮੈਂ ਕਾਲਜ 'ਚ ਵੀ ਸੀ, ਪਹਿਲਾਂ ਸਕੂਲ 'ਚ ਸੀਗਾ, ਥੋੜ੍ਹਾ ਬਹੁਤਾ ਲਿਖਦਾ ਸੀ।
ਹੂੰ। ਹੂੰ।
ਇਹਦੇ ਪਿੱਛੇ ਵੀ ਇੱਕ ਸਟੋਰੀ ਹੈ ਮੈਮ, ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਹਾਂਜੀ।
ਮੇਰੇ ਕਿਸੇ ਯਾਰ ਦੋਸਤ ਨੇ ਮੈਨੂੰ ਕਿਹਾ ਕਿ ਚਲੋ ਆਪਾਂ ਨਾ ਮਿਊਜ਼ਿਕ ਰੱਖਦੇ ਹਾਂ ਕਾਲਜ ਦੇ ਵਿੱਚ।
ਹੂੰ।
ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਮਿਊਜ਼ਿਕ ਰੱਖ ਲਿਆ ਜੀ। ਤਿੰਨ ਚਾਰ ਦਿਨਾਂ ਬਾਅਦ ਉਹ ਹਟ ਗਿਆ ਜੀ, ਮਿਊਜ਼ਿਕ ਦੀ ਕਲਾਸ ਛੱਡਤੀ ਉਹਨੇ।
ਅੱਛਾ। ਅੱਛਾ।
ਕਹਿੰਦਾ ਵੀ ਮੈਂ ਫਿਜ਼ੀਕਲ ਜੁਆਇਨ ਕਰਨੀ ਆ।
ਹੂੰ।
ਮੈਂ ਕਿਹਾ ਠੀਕ ਹੈ ਭਰਾ। ਮੈਂ ਯਾਰ ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ ਵੀ ਮੈਂ ਵੀ ਛੱਡਣਾ ਮਿਊਜ਼ਿਕ।
ਅੱਛਾ।
ਮੈਂ ਚਲੋ ਕੀ ਕੀਤਾ ਜੀ, ਜਦੋਂ ਮੈਂ ਟੀਚ ਉਹ ਫਿਜ਼ੀਕਲ ਟੀਚਰ ਕੋਲ ਗਿਆ ਜੀ, ਫਿਜ਼ੀਕਲ ਟੀਚਰ ਕੋਲ, ਉਹ ਮੈਨੂੰ ਕਹਿੰਦੇ ਜੀ ਕਲਾਸਾਂ ਫੁੱਲ ਨੇ, ਹੁਣ ਬੱਚੇ ਨਹੀਂ ਰੱਖੇ।
ਹੂੰ। ਹੋਲੀ ਹੂੰ।
ਹਾਂ, ਫਿਰ ਮੈਂ ਫੇਰ ਮੂੰਹ ਜਿਹਾ ਲਟਕਾ ਕੇ ਮੈਂ ਮਿਊਜ਼ਿਕ ਵਾਲੀ ਕਲਾਸ 'ਚ ਚਲਾ ਗਿਆ।
ਅੱਛਾ।
ਉੱਥੇ ਕੀ ਹੋਇਆ ਜੀ, ਮੈਨੂੰ ਉਹ ਮਿਊਜ਼ਿਕ ਦੋ ਤਰ੍ਹਾਂ ਦਾ ਹੁੰਦਾ ਮੈਮ, ਇੱਕ ਇੰਸਟਰੂਮੈਂਟ, ਇੱਕ ਵੋਕਲ।
ਹੂੰ। ਹੂੰ, ਬਿਲਕੁਲ।
ਉਹ ਸੀਗਾ ਮਿਊਜ਼ਿਕ ਇੰਸਟਰੂਮੈਂਟ ਦੇ ਤੌਰ 'ਤੇ, ਮੈਨੂੰ ਕੁਝ ਵਜਾਉਣਾ ਵਗੈਰਾ ਤਾਂ ਕੁਛ ਆਉਂਦਾ ਨਹੀਂ ਸੀ।
ਹਾਂ ਹਾਂ।
ਅਤੇ ਕੀ ਹੋਇਆ ਜੀ, ਫਿਰ ਮੈਡਮ ਕਹਿੰਦੀ ਵੀ ਤੈਨੂੰ ਮੈਂ ਪਾਸ ਨਹੀਂ ਕਰਦੀ, ਵੀ ਤੂੰ ਐਂ ਕਰ ਵੀ ਤੂੰ ਕਲਾਸ 'ਚ ਨਾ ਆਇਆ ਕਰ ਮੇਰੀ 'ਚ, ਵੀ ਮੈਨੂੰ ਇੱਦਾਂ ਦੇ ਸਟੂਡੈਂਟ ਵਧੀਆ ਨਹੀਂ ਲੱਗਦੇ।
ਓਕੇ। ਅੱਛਾ। ਹੂੰ।
ਹੁੰਦੇ ਨੇ ਮੈਮ ਸਟ੍ਰਿਕਟ ਟੀਚਰ, ਉਹ ਵੀ ਸਹੀ ਸੀ ਆਪਣੀ ਜਗ੍ਹਾ 'ਤੇ।
ਬਿਲਕੁਲ ਸਟ੍ਰਿਕਟ।
ਫਿਰ ਹਾਂਜੀ, ਮੇਰਾ ਇੰਟਰਸਟ ਹੈ ਨਹੀਂ ਸੀਗਾ, ਮੇਰਾ ਲਿਖਣ 'ਚ ਜ਼ਿਆਦਾ ਸੀ।
ਹੂੰ, ਇੰਟਰਸਟ ਨਹੀਂ ਸੀ ਨਾ ਤੁਹਾਡਾ। ਹੂੰ। ਹੂੰ।
ਫਿਰ ਯੂਥ ਫੈਸਟੀਵਲ ਆਇਆ ਜੀ ਕਾਲਜ ਦੇ ਵਿੱਚ, ਕਾਫੀ ਪੰਜਾਬੀ ਯੂਨੀਵਰਸਿਟੀ ਜਿੰਨੇ ਵੀ ਕਾਲਜ ਲੱਗਦੇ ਨੇ, ਉੱਥੇ ਕਿਸੇ ਮੁੰਡੇ ਨੇ ਮੇਰੇ ਬਾਰੇ ਦੱਸਤਾ ਕਿ ਇਹ ਲਿਖ ਲੈਂਦਾ।
ਹੂੰ। ਹਾਂਜੀ। ਹੂੰ।
ਟੀਚਰ ਕਹਿੰਦੇ ਵੀ ਚੱਲ ਦੇਖਦੇ ਹਾਂ ਕੀ ਲਿਖਦਾ।
ਹੂੰ।
ਚਲੋ ਉਹਨਾਂ ਦੇ ਨਾਲ ਜਿਹੜੇ ਸਟੂਡੈਂਟ ਸੀਗੇ, ਕੁੜੀਆਂ ਸੀਗੇ, ਮੁੰਡੇ ਸੀ, ਮੈਂ ਉਹਨਾਂ ਨੂੰ ਦੋ ਚਾਰ ਗਾਣੇ ਲਿਖ ਕੇ ਦੇ ਦਿੱਤੇ, ਕੁੜੀ ਨੂੰ ਲਿਖ ਕੇ ਦਿੱਤਾ ਇੱਕ Song.
ਹੂੰ।
ਯੂਥ ਫੈਸਟੀਵਲ ਦੇ ਵਿੱਚ ਸਾਡਾ ਕਾਲਜ ਉਹ ਪਰਫੋਰਮੈਂਸਾਂ ਦੇ ਵਿੱਚ ਫਸਟ ਆਇਆ, ਜੋ ਮੈਂ ਲਿਖ ਕੇ ਦਿੱਤਾ ਸੀਗਾ।
ਵਾਹ! ਜੋ ਤੁਸੀਂ ਲਿਖ ਕੇ ਦਿੱਤੇ ਸੀ। ਠੀਕ ਹੈ।
ਉਸ ਤੋਂ ਬਾਅਦ ਜੀ ਮੈਡਮ ਨੂੰ ਚਲੋ ਇੱਦਾਂ ਹੋਇਆ ਕਿ ਠੀਕ ਲਿਖ ਲੈਂਦਾ, ਵਧੀਆ।
ਹੂੰ।
ਉਸ ਤੋਂ ਬਾਅਦ ਮੈਡਮ ਨੇ ਕੀ ਕੀਤਾ ਜੀ, ਮੈਡਮ ਕਹਿੰਦੇ ਵੀ ਚੱਲ ਠੀਕ ਹੈ, ਕਲਾਸ 'ਚ ਆ ਜਾਇਆ ਕਰ, ਵੀ ਮੈਂ ਤੈਨੂੰ ਪਾਸ ਕਰ ਦਿਆ ਕਰੂੰ। ਤਿੰਨ ਸਾਲ ਫਿਰ ਮੈਂ ਇੱਦਾਂ ਹੀ ਪਾਸ ਹੁੰਦਾ।